ਬਰਨਾਲੇ ਦੇ IOL plant, ਜਿਹੜਾ ਕਿ ਪਿੰਡ ਫਤਿਹਗੜ੍ਹ ਛੰਨਾ ਦੇ ਵਿੱਚ ਸਥਿਤ ਹੈ, ਉੱਥੇ ਉਹਨਾਂ ਦੀ ਯੂਨਿਟ ਨੰਬਰ 3 ਦੇ ਵਿੱਚ, ਜਿੱਥੇ ਕਿ ਫਾਰਮਾਸਿਊਟੀਕਲ ਜਿਹੜੀਆਂ ਬਣਦੀਆਂ ਨੇ, ਉੱਥੇ ਹਾਈਡਰੋਜਨ ਸਲਫਾਈਡ ਗੈਸ ਦਾ ਕੁਝ ਲੀਕੇਜ ਹੋਈ ਸੀ, ਜਿਹਦੇ ਵਿੱਚ ਇਹਨਾਂ ਦੇ ਚਾਰ ਵਰਕਰ ਜਿਹੜੇ ਅਨਕੌਂਸ਼ੀਅਸ ਹੋ ਗਏ ਸੀ। ਇਹਨਾਂ ਵਰਕਰਾਂ ਦੇ ਨਾਮ ਨੇ ਅਨਮੋਲ ਚਿੰਪਾ ਵਾਸੀ ਫੂਲਕਾ ਹਰਿਆਣਾ, ਯੁਗਮ ਖੰਨਾ ਵਾਸੀ ਹਿਸਾਰ, ਵਿਕਾਸ ਸ਼ਰਮਾ ਵਾਸੀ ਮੌਜਗੜ੍ਹ ਖੁੱਡੀਆਂ ਜ਼ਿਲ੍ਹਾ ਫਾਜ਼ਿਲਕਾ ਤੇ ਲਵਪ੍ਰੀਤ ਸਿੰਘ ਵਾਸੀ ਫਤਿਹਗੜ੍ਹ ਛੰਨਾ ਜ਼ਿਲ੍ਹਾ ਬਰਨਾਲਾ। ਤੇ ਇਸ ਘਟਨਾ ਦੀ ਜਾਣਕਾਰੀ ਮਿਲਦਿਆਂ ਤੁਰੰਤ ਹੀ ਸਾਡੇ ਧਨੌਲਾ ਥਾਣੇ ਦੇ ਮੁੱਖ ਅਫਸਰ ਇੰਸਪੈਕਟਰ ਲਖਵੀਰ ਸਿੰਘ, ਉਹਨਾਂ ਦੀ ਟੀਮ ਉੱਥੇ ਪਹੁੰਚੇ ਤੇ ਜਿਹੜੀ ਫੈਕਟਰੀ ਦੀ ਜਿਹੜੀ ਮੈਨੇਜਮੈਂਟ ਹੈ, ਉਹਨਾਂ ਦੀ ਮਦਦ ਦੇ ਨਾਲ ਇਹ ਜਿਹੜੇ ਸਾਰੇ ਚਾਰੇ ਵਰਕਰ ਸੀ ਜੋ ਉੱਥੇ ਅਨਕੌਂਸ਼ੀਅਸ ਹੋ ਗਏ ਸੀ, ਉਹਨਾਂ ਨੂੰ BMC hospital Barnala ਦਾਖਲ ਕਰਵਾਇਆ ਗਿਆ, ਜਿੱਥੇ ਕਿ ਪਹੁੰਚਣ ਤੇ ਜਿਹੜਾ ਅਨਮੋਲ ਚਿੰਪਾ ਸੀ ਵਰਕਰ, ਉਹਨੂੰ ਬਰੋਡ ਡੈਡ ਡਿਕਲੇਅਰ ਕੀਤਾ ਗਿਆ ਸੀ ਤੇ ਜਿਹੜੇ ਬਾਕੀ ਤਿੰਨੇ ਵਰਕਰ ਨੇ, ਇਹਨਾਂ ਦਾ ਇਲਾਜ ਚੱਲ ਰਿਹਾ ਸੀ। ਇਹਨਾਂ ਦੇ ਵਿੱਚੋਂ ਯੁਗਮ ਖੰਨਾ ਤੇ ਵਿਕਾਸ ਸ਼ਰਮਾ, ਇਹਨਾਂ ਦੋਨਾਂ ਨੂੰ CMC Ludhiana ਦਾ ਰੈਫਰ ਕੀਤਾ ਗਿਆ ਤੇ ਜਿਹੜਾ ਲਵਪ੍ਰੀਤ ਸਿੰਘ ਹੈ ਵਾਸੀ ਫਤਿਹਗੜ੍ਹ ਛੰਨਾ, ਇਹਦੀ ਹਾਲਤ ਠੀਕ ਹੈ। ਇਹਦਾ ਇਲਾਜ ਇਸ ਵੇਲੇ ਇੱਥੇ ਬਰਨਾਲਾ ਦੇ ਹੀ ਇੱਕ ਹੋਰ ਮਿੱਤਲ ਹਸਪੀਟਲ ਦੇ ਵਿੱਚ ਚੱਲ ਰਿਹਾ। ਤੇ ਇਸ ਸੰਬੰਧੀ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ SDM ਸਾਹਿਬ ਨੂੰ ਤੇ ਡਿਪਟੀ ਡਾਇਰੈਕਟਰ ਫੈਕਟਰੀਜ਼ ਨੂੰ ਵੀ ਲਿਖਿਆ ਗਿਆ ਤੇ ਇਹਨਾਂ ਦੇ ਨਾਲ ਜਿਹੜੀ ਹੈ ਜੁਆਇੰਟ ਵਿਜ਼ਿਟ ਅੱਜ ਇੱਥੇ ਕੀਤੀ ਜਾਏਗੀ ਤੇ ਫਰਦਰ ਜੋ ਵੀ ਬਣਦੀ ਕਾਰਵਾਈ ਕੀਤੀ ਜਾਏਗੀ। ਜਿਹੜਾ ਮ੍ਰਿਤਕ ਅਨਮੋਲ ਚਿੰਪਾ ਆ, ਇਹਦੀ ਬਾਡੀ ਜਿਹੜੀ ਹੈ ਸਿਵਲ ਹਸਪੀਟਲ ਮੋਰਚਰੀ ਵਿੱਚ ਰਖਵਾ ਦਿੱਤੀ ਗਈ ਹੈ ਤੇ ਕੱਲ੍ਹ ਨੂੰ ਇਹਦਾ ਪੋਸਟਮਾਰਟਮ ਕਰਾ ਕੇ ਫਰਦਰ ਕਾਰਵਾਈ ਜਿਹੜੀ ਹੈ ਕੀਤੀ ਜਾਏਗੀ।
ਦੇਖੋ ਜੀ, ਪਹਿਲਾਂ ਤਾਂ ਮੈਂ SDM Barnala ਅੱਜ ਜੁਆਇਨ ਕੀਤਾ ਤੇ ਮੈਨੂੰ ਬਹੁਤ ਹੀ ਦੁੱਖ ਨਾਲ ਕਹਿਣਾ ਪੈ ਰਿਹਾ ਜੋ ਅੱਜ ਮੈਨੂੰ ਇੰਸੀਡੈਂਟ ਅੱਜ ਇੱਥੇ ਆ ਕੇ ਮੈਨੂੰ ਪਤਾ ਲੱਗਿਆ ਵੀ ਇੱਥੇ ਫੈਕਟਰੀ ਦੇ ਵਿੱਚ ਕੰਮ ਕਰਦੇ ਜਿਹੜੇ ਮੁਲਾਜ਼ਮ ਸੀਗੇ ਤੇ ਉਹਨਾਂ ਚੋਂ ਇੱਕ ਜਣੇ ਦੀ ਡੈਥ ਹੋ ਗਈ ਮੌਕੇ ਤੇ ਤੇ ਦੋ ਜਣੇ ਜਿਹੜੇ ਸੀਗੇ ਉਹ ਹਸਪੀਟਲਾਈਜ਼ ਕੀਤੇ ਗਏ। ਸੋ ਜਿੱਦਾਂ ਹੀ ਮੈਨੂੰ ਪਤਾ ਲੱਗਿਆ, ਮੈਂ ਅੱਜ ਜਿੱਦਾਂ ਹੀ ਪਹੁੰਚਿਆ ਹੈਗਾ ਤੇ ਇੱਥੇ ਮੌਕੇ ਤੇ ਜਾ ਕੇ ਮੌਕਾ ਚੈੱਕ ਕੀਤਾ। ਕਾਰਨ ਇਹਦੇ ਵਿੱਚ ਇੱਦਾਂ ਹੈ ਕਿ ਇੱਥੇ ਨਾ ਕਾਫੀ ਯੂਨਿਟ ਨੇ ਤੇ ਜਿਹੜਾ ਹੈ ਕਿਉਂਕਿ ਫਾਰਮਾਸਿਊਟੀਕਲ ਕੰਪਨੀ ਹੈਗੀ ਹੈ, ਮੈਂ ਬਹੁਤ ਜ਼ਿਆਦਾ ਟੈਕਨੀਕਲ ਤਾਂ ਨਹੀਂ ਕਹੂੰਗਾ, ਸਿੰਪਲ ਇੱਦਾਂ ਕਹੂੰਗਾ ਵੀ ਕੋਈ ਗੈਸ ਲੀਕੇਜ ਹੋਈ ਸੀ ਕਿਸੇ ਇੱਕ ਚੈਂਬਰ 'ਚੋਂ, ਕਿਉਂਕਿ ਉੱਥੇ ਕਾਫੀ ਚੈਂਬਰ ਨੇ। ਜਿੱਦਾਂ ਚੈਂਬਰ ਹੁੰਦੇ ਆ ਵੀ ਕੋਈ ਛੋਟਾ ਪਾਰਟ ਹੁੰਦਾ ਹੈਗਾ ਪਾਈਪ ਦਾ ਤੇ ਉੱਥੋਂ ਗੈਸ ਲੀਕ ਹੋਈ ਸੀਗੀ ਤੇ ਉਹ ਇਹਨਾਂ ਨੇ ਹੁਣ ਚਲੋ ਕੰਟੇਨ ਕਰ ਲਈ ਗਈ ਹੈ, ਕਿਉਂਕਿ ਇੱਕ ਯੂਨਿਟ ਸੀਗੀ, ਕੋਈ ਟੈਸਟਿੰਗ ਕਰਕੇ ਬਾਅਦ ਚੋਂ ਉਹਨੂੰ ਕੰਟੇਨ ਕਰ ਲਿਆ।
ਕਿੱਥੋਂ ਦਾ ਸੀ ਜੀ ਰਹਿਣ ਵਾਲਾ ਜਿਹੜੇ?
ਜਿਹਦੀ ਡੈਥ ਹੋਈ ਜੋ ਕਿੱਥੋਂ ਦੇ ਜੀ, ਜ਼ਖਮੀ ਕਿੱਥੋਂ?
ਇਹ ਦੱਸੋਗੇ ਜੀ?
ਸੀਗਾ ਸਰ।
ਸਰ, ਦੋ ਬੰਦੇ ਹਜੇ ਵੀ ਗੰਭੀਰ ਜ਼ਖਮੀ ਆ, ਜਿਨ੍ਹਾਂ ਨੂੰ DMC CMC ਭੇਜਿਆ ਗਿਆ, ਇਹਨੂੰ ਕਿਵੇਂ ਦੇਖਦੇ ਹੋ?
ਹਰਿਆਣੇ ਦਾ ਸੀਗਾ ਜੀ। ਜੀ, ਮੈਂ ਦੱਸਦਾ ਜੀ, ਮੈਂ ਇਨਫੈਕਟ ਉਹਨਾਂ ਨਾਲ ਹੁਣੇ ਫੋਨ ਤੇ ਗੱਲ ਕਰਕੇ ਆਇਆ। ਦੋਵੇਂ ਹੀ ਜਿਹੜੇ ਹੈਗੇ ਨੇ ਪੇਸ਼ੈਂਟ, ਉਹ ਸਟੇਬਲ ਨੇ ਹੁਣ ਤੇ ਉਹਨਾਂ ਦੇ ਪਰਿਵਾਰ ਵਾਲਿਆਂ ਨਾਲ ਗੱਲ ਕੀਤੀ ਹੈ, ਕਿਉਂਕਿ ਸਾਡੇ ਜਿਹੜੇ IOC ਵਾਲੇ ਇਹਨਾਂ ਨੇ ਵੀ ਕਿਹਾ ਜੀ ਸਾਡੇ ਅਸੀਂ EMPLOYEE ਨਾਲ ਭੇਜੇ ਹੋਏ ਨੇ ਤੇ ਉੱਥੇ ਫਿਰ ਫੋਨ ਤੇ ਉਹਨਾਂ ਨਾਲ ਗੱਲ ਕਰਾਈ ਹੈ ਤੇ ਗੱਲ ਕੀਤੀ, ਉਹਨਾਂ ਨੂੰ ਆਸ਼ਵਾਸਨ ਵੀ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਵੀ ਜਿਹੜੀ ਵੀ ਤੁਹਾਨੂੰ ਮਦਦ ਜਾਂ ਕੋਈ ਵੀ ਚੀਜ਼ ਹੋਏਗੀ ਤਾਂ ਪ੍ਰਸ਼ਾਸਨ ਨਾਲ ਖੜ੍ਹਾ ਤੇ ਜਿਹੜੀ ਤੁਹਾਨੂੰ ਮੋਨੀਟਰੀ ਹੈਲਪ ਜਾਂ ਕੋਈ ਵੀ ਚਾਹੀਦੀ ਹੋਏਗੀ, ਉਹ ਜ਼ਰੂਰ ਦਿੱਤੀ ਜਾਏਗੀ।
ਇੱਕ ਹਾਦਸਾ ਇਸੇ ਤਰੀਕੇ ਦਾ ਹਾਦਸਾ ਪਿਛਲੇ ਸਾਲ ਵੀ ਹੋਇਆ ਸੀ, ਕਾਫੀ ਖਤਰਨਾਕ ਸੀ ਉਹ।
ਸਰ, ਕੀ ਕਾਰ
ਹਰ ਸਾਲ ਇਹ ਜਿਹੇ ਹਾਦਸੇ ਹੁੰਦੇ ਰਹਿੰਦੇ ਆ ਫੈਕਟਰੀ ਦੇ, ਫੇਰ ਵੀ ਕੋਈ ਕਾਰਵਾਈ ਕੀਤੀ ਜਾਂਦੀ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਮੈਂ ਜਿੱਥੇ ਤੱਕ ਪਤਾ ਕੀਤਾ, ਇਸ ਫੈਕਟਰੀ 'ਚ ਤਾਂ ਇਹ ਹਾਦਸਾ ਹੋਇਆ ਨਹੀਂ ਹੈਗਾ ਇੱਦਾਂ। ਜੇ ਕੋਈ ਹੋਰ ਹੋਏਗਾ ਤਾਂ ਮੈਂ ਉਹਦੇ 'ਤੇ ਟਿੱਪਣੀ ਦੇ ਨਹੀਂ ਸਕਦਾ।
ਸਰ, ਇਸ ਜਿਹੜਾ ਹਾਦਸੇ ਨੂੰ ਲੈ ਕੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਸਰ?
ਪਰ ਦੇਖੋ, ਇਹਦੇ 'ਚ ਇੱਦਾਂ ਜਿੱਦਾਂ ਸਾਨੂੰ ਜਿਹੜੀ ਵੀ ਰਿਪੋਰਟ ਆਏਗੀ, ਅਸੀਂ ਇਹਦੀ ਇਨਵੈਸਟੀਗੇਸ਼ਨ ਜੀ ਕਰਾਂਗੇ। ਜਿੱਦਾਂ ਵੀ ਸਾਨੂੰ ਲੱਗਦਾ ਹੈਗਾ, ਅਸੀਂ ਮੌਕੇ ਦੀ ਰਿਪੋਰਟ, ਸਾਡੇ DDF deputy director factory ਨਾਲ ਨੇ ਸਾਹਿਲ ਜੀ, ਤੇ ਇਹ ਪੂਰਾ ਚੈੱਕ ਕਰਕੇ ਉਹਦੇ 'ਚ ਰਿਪੋਰਟ ਦੇਣਗੇ। ਸਾਡੇ ਪੁਲਿਸ ਮੁਲਾਜ਼ਮ ਵੀ ਨਾਲ ਨੇ, DSP ਸਾਹਿਬ, ਇਹ ਵੀ ਦੇਖ ਕੇ ਕਰਨਗੇ। ਜੋ ਵੀ ਇਹਦੇ 'ਚ ਸਾਨੂੰ ਲੱਗੇਗਾ ਵੀ ਜੇ ਕੋਈ ਫਾਲਟ ਹੈਗਾ ਗੰਭੀਰ ਇਹਨਾਂ ਦਾ, ਤਾਂ ਉਸ 'ਤੇ ਵੀ ਕਾਰਵਾਈ ਹੋਏਗੀ, ਜੇ ਨਹੀਂ ਹੋਏਗਾ ਤਾਂ ਉਸੇ ਅਕੋਰਡਿੰਗ ਡੀਲ।
ਸਰ, ਨੇੜੇ ਕਿਸਾਨ ਜਥੇਬੰਦੀਆਂ ਵੱਲੋਂ ਕਿਹਾ ਗਿਆ ਹੈਗਾ ਵੀ ਇਹ ਫੈਕਟਰੀ ਨੇਗੇ ਪਿੰਡ ਦੇ ਨਾਲ ਅਟੈਚ ਹੈਗੀ ਆ, ਵੀ ਕੋਈ ਵੱਡਾ ਹਾਦਸਾ ਵੀ ਹੋ ਸਕਦਾ ਗਾ, ਵੀ ਪਿੰਡ ਦੀ ਆਬਾਦੀ ਦੇ ਵਿੱਚ ਫੈਕਟਰੀ ਬਣੀ ਹੈਗੀ ਆ, ਵੀ ਇਸ ਨੂੰ ਦੂਰ ਕੀਤਾ ਜਾਵੇ। ਸਰ, ਕਿਸਾਨ ਜਥੇਬੰਦੀਆਂ ਵੱਲੋਂ ਕਿਹਾ ਗਿਆ ਸੀ।
ਚਲੋ ਦੇਖੋ ਜੀ, ਮੈਂ ਅੱਜ ਹੀ ਆਇਆ, ਮੈਂ ਤੁਹਾਡੀ ਕੁਐਸਚਨ ਨੂੰ ਉਹ ਨਹੀਂ ਕਰਦਾ, ਬਟ ਮੈਂ ਇੱਥੇ ਦੇ ਮੌਕੇ ਦੇ ਉੱਤੇ ਮੈਂ ਗੱਲ ਕਰ ਸਕਦਾ, ਮੈਂ ਤੁਹਾਨੂੰ ਬੇਨਤੀ ਕਰ ਚੁੱਕਿਆ।
ਸਰ, ਤੁਹਾਡੇ ਮ੍ਰਿਤਕ ਦੇ ਪਰਿਵਾਰ ਨਾਲ ਗੱਲ ਕੀਤੀ ਹੈ ਤੇ ਜਿਹੜੇ ਜ਼ਖਮੀ ਨੇ ਉਹਨਾਂ ਦੇ ਪਰਿਵਾਰ ਨਾਲ ਗੱਲ ਹੋਈ ਹੈ?
ਹੋਈ ਹੈ ਜੀ, ਉਹਨਾਂ ਦੇ ਪਰਿਵਾਰ ਨਾਲ ਗੱਲ ਹੋਈ ਹੈ, ਉਹਨਾਂ ਨੂੰ ਪੂਰਾ ਆਸ਼ਵਾਸਨ ਦਿੱਤਾ ਵੀ ਪ੍ਰਸ਼ਾਸਨ ਨਾਲ ਖੜ੍ਹਾ ਤੇ ਕੋਈ ਉਹਨਾਂ ਨੂੰ ਚਿੰਤਾ ਕਰਨ ਦੀ ਲੋੜ ਨਹੀਂ।
ਸਰ, ਮ੍ਰਿਤਕ ਦੇ ਪਰਿਵਾਰ ਵੱਲੋਂ ਕੋਈ ਮੰਗ ਕੀਤੀ ਗਈ ਹੁਣ ਤੱਕ?
ਦੇਖੋ, ਉਹ ਇਹਨਾਂ ਦੀ ਆਪਸ ਇੰਟਰਨਲ ਗੱਲ ਚੱਲ ਰਹੀ ਹੈ ਜੀ, ਜਿੱਦਾਂ ਵੀ ਉਹ ਉਹਨਾਂ ਨੂੰ ਠੀਕ ਹੋਏਗਾ, ਪ੍ਰਸ਼ਾਸਨ ਉਹਨਾਂ ਦੇ ਨਾਲ ਖੜ੍ਹੀ ਹੈਗੀ ਹੈ ਤੇ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਜਿੰਨੀ ਹੈਗੀ ਹੈ ਕੰਪਨਸੇਸ਼ਨ ਉਹ ਦਿਵਾਉਣ ਦੀ ਕੋਸ਼ਿਸ਼ ਕਰਾਂਗੇ।
ਸਰ, ਗੈਸ ਲੀਕੇਜ ਇੱਕ ਵੱਡਾ ਸ਼ਬਦ ਹੈਗਾ, ਜਿਵੇਂ ਸ਼ਹਿਰ ਦੇ ਲੋਕਾਂ 'ਚ ਇੱਕ ਪੈਨਿਕ ਬਣ ਜਾਂਦਾ, ਡਰ ਦਾ ਮਾਹੌਲ ਬਣ ਜਾਂਦਾ, ਜਿਵੇਂ ਪਿੰਡਾਂ ਦੇ ਲੋਕਾਂ 'ਚ ਹੈ, ਤਾਂ ਲੋਕਾਂ ਨੂੰ ਘਬਰਾਉਣ ਦੀ ਲੋੜ ਹੈਗੀ ਹੈ ਜਾਂ ਨਹੀਂ?
ਜੀ।
ਕਿਉਂਕਿ ਗੈਸ ਲੀਕੇਜ ਸ਼ਬਦ ਵੱਡਾ।
ਨਹੀਂ, ਉਹਦੇ ਵਾਸਤੇ ਦੇਖੋ, ਮੈਂ ਉਹਦੇ ਵਾਸਤੇ ਉਸੇ ਗੱਲ 'ਤੇ ਆ ਰਿਹਾ। ਮੈਂ ਹੁਣੇ ਡੀ ਸਾਹਿਬ ਨੂੰ ਵੀ ਇਸ ਗੱਲ ਦੀ ਰਿਪੋਰਟ ਦਿੱਤੀ ਹੈ ਤੇ ਮੈਂ ਪੂਰੇ ਆਪਣੇ ਬਰਨਾਲਾ ਸ਼ਹਿਰ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਆਸ਼ਵਾਸਨ ਦੇਣਾ ਚਾਹੂੰਗਾ ਵੀ ਇਹ ਕੁਛ ਵੀ ਜਿੱਦਾਂ ਮੈਂ ਆਪ ਤੁਹਾਡੇ ਕੋਲ ਫੋਟੋਜ਼ ਵੀ ਸ਼ੇਅਰ ਕਰ ਦਿੰਦਾ, ਵੀਡੀਓ ਵੀ, ਮੈਂ ਆਪ ਜਾ ਕੇ ਮੌਕਾ ਚੈੱਕ ਕੀਤਾ ਤੇ ਉੱਥੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਕਿ ਗੈਸ ਕੋਈ ਇੱਦਾਂ ਦੀ ਹੈਗੀ। ਉਹ ਇੱਕ ਯੂਨਿਟ 'ਚ ਸੀਗੀ, ਉਹ ਕੋਈ 10 ਫੁੱਟ ਦੇ ਦਾਇਰੇ 'ਚ ਹੋਏਗੀ ਵੱਧ ਤੋਂ ਵੱਧ। ਉਸ ਤੋਂ ਬਾਅਦ ਕਿਤੇ ਇਨਫੈਕਟ ਫੈਕਟਰੀ ਤੋਂ ਬਾਹਰ ਤਾਂ ਦੂਰ ਦੀ ਗੱਲ ਆ, ਉਸ ਚੈਂਬਰ ਤੋਂ ਬਾਹਰ ਵੀ ਨਹੀਂ ਸੀ। ਤੇ ਆਪਾਂ ਨੂੰ ਕਿਤੇ ਦੂਰ ਦਰਾਜ ਇੱਥੇ ਜਿਹੜੇ ਪਿੰਡ ਹੈਗੇ ਆ ਨੇੜੇ ਤੇੜੇ, ਉਹ ਬਿਲਕੁਲ ਹੀ ਪੈਨਿਕ ਕਰਨ ਦੀ ਲੋੜ
ਸਰ, ਜਿੱਥੇ ਗੈਸ ਲੀਕੇਜ ਹੋਈ ਉੱਥੇ ਕਿੰਨੇ ਕੁ ਵਰਕਰ ਸੀ ਕੰਮ ਕਰਦੇ?
ਦੇਖੋ, ਇਹ ਸ਼ਿਫਟ ਵਾਈਜ਼ ਕੰਮ ਕਰਦੇ ਨੇ, ਹੁਣ ਮੈਨੂੰ ਐਗਜ਼ੈਕਟ ਨਹੀਂ ਪਤਾ, ਪਰ I think ਉਸ ਯੂਨਿਟ 'ਤੇ 3-4 ਵਰਕਰ ਕੰਮ ਕਰਦੇ ਸੀਗੇ ਤੇ ਉਹ ਜਿੱਦਾਂ ਇਹਨਾਂ ਦੀ ਸ਼ਿਫਟ ਹੁੰਦੀ ਉਸੇ ਅਕੋਰਡਿੰਗ ਕੰਮ ਕਰਦੇ ਨੇ।
ਸਰ, ਪਰਿਵਾਰ ਮੈਂਬਰ ਵੱਲੋਂ ਪਹਿਲਾਂ ਕਾਰਵਾਈ ਦੀ ਗੱਲ ਆਖੀ ਗਈ ਤੇ ਉਹ ਤੋਂ ਬਾਅਦ ਦਬਾਇਆ ਗਿਆ, ਇਹਨੂੰ ਕਿਵੇਂ ਦੇਖਦੇ ਹੋ?
ਸਰ ਜੀ,
ਪਰਿਵਾਰ ਮੈਂਬਰ ਪਹਿਲਾਂ ਕਾਰਵਾਈ ਕਰਵਾਉਣ ਨੂੰ ਕਹਿ ਰਹੇ ਸੀ ਜੀ।
ਨਹੀਂ, ਦੇਖੋ, ਉਹ ਇੱਕ ਥੋੜ੍ਹਾ ਉਹਨਾਂ ਦਾ ਇੰਟਰਨਲ ਮੈਟਰ ਹੈ ਵੀ ਕਾਰਵਾਈ, ਕਿਉਂਕਿ ਚਲੋ ਇਹਨਾਂ ਨੇ ਆਪਸ 'ਚ ਗੱਲ ਕੀਤੀ ਹੈਗੀ ਹੈ ਤੇ ਉਹ ਪਰਿਵਾਰ ਵਾਲੇ ਹੀ ਦੱਸ ਸਕਦੇ ਜੀ, ਉਹਨਾਂ ਨੂੰ ਤੁਸੀਂ ਬੈਟਰ ਪੁੱਛ ਸਕਦੇ ਹੋ।
ਸਰ, ਇਸ ਤਰ੍ਹਾਂ ਪਲਾਂਟ ਦੇ ਵਿੱਚ ਹੁਣ ਵੀ ਸ਼ਿਫਟ ਲਗਾਤਾਰ ਕੰਟੀਨਿਊ ਚੱਲ ਰਹੀ ਹੈ, ਕਹਿ ਸਕਦੇ ਕਿ ਸਿਚੁਏਸ਼ਨ ਅੰਡਰ ਕੰਟਰੋਲ ਹੈ ਤੇ ਕਿਸੇ ਪ੍ਰਕਾਰ ਦੀ ਘਬਰਾਉਣ ਦੀ ਲੋੜ ਨਹੀਂ?
ਬਿਲਕੁਲ ਅੰਡਰ ਕੰਟਰੋਲ ਹੈ ਜੀ, ਬਿਲਕੁਲ ਅੰਡਰ ਕੰਟਰੋਲ ਹੈ। ਬਾਕੀ ਇਸ ਇੰਸੀਡੈਂਟ ਨੂੰ ਇੱਦਾਂ ਨਹੀਂ ਪ੍ਰਸ਼ਾਸਨ ਲਏਗਾ, ਇਹਨਾਂ ਨੂੰ ਪੁੱਛਿਆ ਵੀ ਜਾਏਗਾ ਜੀ ਕਿਉਂ ਹੋਇਆ ਹੈਗਾ ਤੇ ਉਸ 'ਤੇ ਪ੍ਰੋਪਰ ਕਾਰਵਾਈ ਵੀ ਕੀਤੀ ਜਾਏਗੀ ਜੇ ਲੋੜ ਪਏਗੀ ਤਾਂ।
ਸਰ, ਗਾਹਾਂ ਨੂੰ ਇਹੋ ਜਿਹੇ ਹਾਦਸੇ ਨਾ ਹੋਣ, ਫੈਕਟਰੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਇਹ ਤਾਂ ਇੱਕ ਜਨਰਲ ਮੈਸੇਜ ਸਾਰਿਆਂ ਨੂੰ ਹੀ ਹੈਗਾ। ਇਨਫੈਕਟ ਇਹ ਪ੍ਰੋਫੈਸ਼ਨਲ ਕੰਪਨੀ ਹੈਗੀ ਹੈ ਜੀ, ਇਹ ਕੋਈ ਛੋਟੀ ਨਹੀਂ ਹੈਗੀ। ਇਹ ਵੀ ਇਹਨਾਂ ਦੇ ਕਾਫੀ ਸੇਫਗਾਰਡ ਪ੍ਰੋਟੋਕੋਲ ਹੁੰਦੇ ਨੇ, ਫਿਰ ਵੀ ਇਹਨਾਂ ਨੂੰ ਕਿਹਾ ਜਾਏਗਾ ਜੀ ਤੁਸੀਂ ਫਿਰ ਵੀ ਧਿਆਨ ਰੱਖਿਆ ਜਾਵੇ।